ਕਸਬਾ ਭਿੰਡੀ ਸੈਦਾਂ ਵਿਖੇ ਨਾਜਾਇਜ਼ ਸ਼ਰਾਬ ਦੇ ਵਿਰੁੱਧ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਕਸਾਈਜ਼ ਵਿਭਾਗ ਵੱਲੋਂ ਚਲਾਈ ਗਈ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਐਕਸਾਈਜ਼ ਇੰਸਪੈਕਟਰ ਮੈਡਮ ਜਗਦੀਪ ਕੌਰ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਵਿੱਚ ਭਿੰਡੀ ਸੈਦਾਂ ਦੇ ਛੱਪੜ ਵਿੱਚੋਂ 40 ਦੇ ਕਰੀਬ ਤਰਪਾਲਾਂ ਵਿੱਚ ਨਾਜਾਇਜ਼ ਕੱਚੀ ਲਾਹਣ, ਜੋ ਕਿ ਪਿੰਡ ਦੇ ਗੰਦੇ ਪਾਣੀ ਦੇ ਛੱਪੜ ਵਿੱਚ ਦੱਬ ਕੇ ਰੱਖੀ ਹੋਈ ਸੀ। ਇਸ ਨਾਜਾਇਜ਼ ਲਾਹਣ ਨੂੰ ਤਿਆਰ ਕਰਨ ਲੱਗਿਆਂ ਛੱਪੜ ਦੇ ਗੰਦੇ ਪਾਣੀ ਦਾ ਹੀ ਇਸਤੇਮਾਲ ਨਾਲ ਤਿਆਰ ਹੋਣ ਵਾਲੀ ਕੱਚੀ ਲਾਹਣ ਨੂੰ ਬਰਾਮਦ ਕੀਤਾ ਗਿਆ। ਇਸੇ ਤਰ੍ਹਾਂ ਹੀ ਐਕਸਾਈਜ਼ ਵਿਭਾਗ ਦੀ ਟੀਮ ਨੇ ਭਿੰਡੀ ਸੈਦਾਂ ਪੁਲਿਸ ਵੱਲੋਂ ਸਾਂਝੇ ਅਭਿਆਨ ਤਹਿਤ ਸੱਤ ਤਰਪਾਲਾਂ ਨੂੰ ਪੂਰਨ ਸਿੰਘ ਦੇ ਖੇਤਾਂ ਦੇ ਪਾਣੀ ਦੇ ਵਾਲੇ ਚਪੱਚੇ ਵਿੱਚੋਂ ਬਰਾਮਦ ਕੀਤਾ। ਇੰਨੇ ਵੱਡੇ ਪੱਧਰ ਤੇ ਕੱਚੀ ਲਾਹਣ ਮਿਲਣਾ ਇੱਕ ਬਹੁਤ ਹੀ ਵੱਡਾ ਸਵਾਲੀਆ ਨਿਸ਼ਾਨ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਇਸ ਨਾਜਾਇਜ਼ ਲਾਹਣ ਕਾਰਨ ਵੱਡੀ ਗਿਣਤੀ ਵਿੱਚ ਮੌਤਾਂ ਹੋ ਚੁੱਕੀਆਂ ਹਨ। ਇਹ ਨਾਜਾਇਜ਼ ਲਾਹਣ, ਕੱਚੀ ਲਾਹਣ ਦਾ ਵੱਡਾ ਜ਼ਖੀਰਾ ਮਿਲਣ ਤੇ ਪੁਲਿਸ ਪ੍ਰਸ਼ਾਸਨ ਤੇ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਇਹ ਸ਼ਰੇਆਮ ਨਾਜਾਇਜ਼ ਸ਼ਰਾਬ ਦਾ ਧੰਦਾ ਇਹ ਸਰਹੱਦੀ ਖੇਤਰ ਪਿੰਡ ਭਿੰਡੀ ਸੈਦਾਂ ਵਿੱਚ ਜ਼ੋਰਾਂ ਨਾਲ ਚੱਲ ਰਿਹਾ ਹੈ। ਇਸ ਧੰਦੇ ਵਿੱਚ ਸ਼ਾਮਿਲ ਲੋਕਾਂ ਨੂੰ ਸ਼ਰਾਬ ਤਿਆਰ ਕਰਕੇ ਵੱਖ-ਵੱਖ ਜਗ੍ਹਾ ਤੇ ਸਪਲਾਈ ਕੀਤੀ ਜਾਂਦੀ ਹੈ। ਇਸ ਮੌਕੇ ਭਿੰਡੀ ਸੈਦਾਂ ਪੁਲਿਸ ਵੱਲੋਂ ਪੂਰਨ ਸਿੰਘ ਵਿਰੁੱਧ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹ ਵੀ ਜ਼ਿਕਰਯੋਗ ਹੈ ਕਿ ਪੂਰਨ ਸਿੰਘ ਤੇ ਪਹਿਲਾਂ ਵੀ ਨਾਜਾਇਜ਼ ਸ਼ਰਾਬ ਦੇ ਕਈ ਪਰਚੇ ਦਰਜ ਹਨ। ਇਸ ਮੌਕੇ GM Gurpreet Singh Uppal, M Ravi Sharma, M Dayal Singh Mana ਕਰਨ, ਠੇਕਾ ਇੰਚਾਰਜ ਮੰਜੂ ਚੁਗਾਵਾ, ASI Sardool Singh, ASI Kawaljit Singh, ਸੇਵਾ ਸਿੰਘ, ਮੇਜਰ ਸਿੰਘ, ਜਸਪਾਲ ਸਿੰਘ ਸਮੇਤ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਜੀ ਹਾਇਰ ਅਥਾਰਟੀ ਦੀ ਜਿਹੜੀ ਹੈਗੀ ਰਹਿਨੁਮਾਈ ਹੇਠ ਅੱਜ ਅਸੀਂ ਜਿਹੜਾ ਥਾਣਾ ਭਿੰਡੀ ਸੈਦਾਂ ਦੇ ਅੰਡਰ ਪਿੰਡ ਆਉਂਦਾ ਭਿੰਡੀ ਸੈਦਾਂ, ਉੱਥੇ ਹੀ ਰੇਡ ਕੀਤਾ ਗਿਆ ਹੈਗਾ, ਜਿੱਥੇ ਅਸੀਂ ਛੱਪੜ ਦੇ ਵਿੱਚੋਂ ਤਕਰੀਬਨ 30 ਤਰਪਾਲਾਂ ਇੱਕ ਪਾਸੇ ਆ ਜੀ ਤੇ 10 ਤਰਪਾਲਾਂ ਇੱਕ ਪਾਸੇ ਜੀ, ਜਿਹੜੀ ਕਿ ਨਜਾਇਜ਼ ਸੀਗੀ, ਛੱਪੜ ਦੇ ਵਿੱਚ ਸੀਗੀ, ਜਿਹੜੀ ਲੱਖ ਦੇ ਕਰੀਬ ਪਹੁੰਚ ਗਈ ਹੈਗੀ ਹੈ ਸ਼ਰਾਬ, ਸੌਰੀ ਲਾਹਣ। ਤੇ ਜਿਹੜੀ ਆ ਹੈਗੀ ਇੱਧਰੋਂ ਸਾਈਡ ਤੋਂ ਇੱਕ ਜਿਹੜੀ ਸੱਤ ਤਰਪਾਲਾਂ ਨੇ, ਉਹ ਕਿਸੇ ਦੀ ਜ਼ਮੀਨ ਦੇ ਵਿੱਚੋਂ ਮਿਲੀਆਂ, ਇੱਕ ਮੋਟਰ ਦਾ ਚਬੱਚਾ ਉਹਦੇ ਵਿੱਚੋਂ ਮਿਲੀਆਂ ਨੇ, ਜਿਹਦੇ ਉੱਪਰ ਜਿਹੜਾ FIR ਜਿਹੜੀ ਉਹ ਦਰਜ ਕੀਤੀ ਗਈ ਹੈ ਜੀ।
ਜ਼ਮੀਨ ਕਿਸ ਦੀ ਮੈਡਮ?
ਜ਼ਮੀਨ ਪੂਰਨ ਸਿੰਘ ਦੀ ਹੈ ਜੀ।
ਅੱਗੇ ਵੀ ਇਹੋ ਕੰਮ ਕਰਦਾ ਕੋਈ ਅੱਗੇ ਪਹਿਲਾਂ ਵੀ ਇੱਥੇ ਹੈਗੇ ਬੱਚੇ ਕਿ ਨਹੀਂ?
ਹਾਂਜੀ, ਪਰਚੇ ਇਹਨਾਂ ਤੇ ਪਹਿਲਾਂ ਵੀ ਹੈਗੇ ਆ ਜੀ। ਤੇ
ਇਹ ਜਿਹੜੀ ਥਾਂ ਦੇ ਵਿੱਚ ਹੀ ਆਈ।
ਬਹੁਤ ਜ਼ਿਆਦਾ ਗੰਦਗੀ ਛੱਪੜ ਦੇ ਵਿੱਚ, ਗੰਦੀ ਜਿੱਥੇ ਗੰਦਾ ਪਾਣੀ ਆ ਰਿਹਾ ਹੈਗਾ ਉੱਥੇ ਛੱਪੜ ਦੇ ਵਿੱਚ ਪਾਈ ਆ ਉਸੇ ਵਿੱਚ ਹੀ। ਤੇ ਤੁਸੀਂ ਇਹ ਸੋਚੋ ਵੀ ਕਿੰਨਾ ਮਾੜੀ ਜਗ੍ਹਾ ਤੇ ਪਾਈ ਜਾ ਰਹੀ ਹੈਗੀ ਆ, ਉਹੀ ਪਾਣੀ ਵਰਤੀ ਜਾ ਰਹੇ ਹੈਗੇ ਆ ਤੇ ਲੋਕ ਜਿਹੜੀ ਇਹ ਸ਼ਰਾਬ ਪੀ ਰਹੇ ਹੈਗੇ ਆ।
ਕੀ ਮੈਡਮ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਲੋਕਾਂ ਨੂੰ ਪਹਿਲਾਂ ਵੀ ਬਹੁਤ ਵਾਰ ਇਹ ਕਹਿ ਚੁੱਕੇ ਹੈਗੇ ਆ ਤੇ ਹੁਣ ਫਿਰ ਕਹਿੰਦੇ ਹੈਗੇ ਆ ਕਿ ਇਹੋ ਜਿਹੀ ਗੰਦੀ ਸ਼ਰਾਬ ਨੂੰ ਨਾ ਪੀਤਾ ਜਾਵੇ। ਕਿੰਨੀ ਗੰਦੀ ਜਗ੍ਹਾ ਹੈ ਜਿਹੜੀ ਉੱਪਰ ਜਿਹੜੀ ਸ਼ਰਾਬ ਕੱਢੀ ਜਾ, ਲਾਹਣ ਹੈ ਜਿਹੜੀ ਉਹ ਪਾਈ ਜਾ ਰਹੀ ਆ ਉਹਦੇ ਤੋਂ, ਫਿਰ ਇਸ ਤੋਂ ਬਾਅਦ ਸ਼ਰਾਬ ਕੱਢਣੀ ਇਹਨਾਂ ਨੇ।
ਤੇ ਉਹ ਜਿਹੜੇ ਲੋਕ ਪੀ ਕੇ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਲੋਕਾਂ ਦਾ। ਅਸੀਂ ਇਹੀ ਵਾਰ-ਵਾਰ ਰਿਕੁਐਸਟ ਕਰ ਰਹੇ ਹੈਗੇ ਲੋਕਾਂ ਨੂੰ ਕਿ ਇਹ ਗੰਦੀ ਜਿਹੜੀ ਸ਼ਰਾਬ ਹੈ, ਲਾਹਣ ਜਿਹੜੀ ਇਹਦੇ ਵਿੱਚ ਨਾ ਪਾਇਓ ਤੇ ਨਾ ਹੀ ਇਹ ਕੱਢੀ ਜਾਵੇ, ਤੇ ਲੋਕਾਂ ਨੂੰ ਵੀ ਅਸੀਂ ਕਹਾਂਗੇ ਵੀ ਨਾ ਪੀਤੀ ਜਾਵੇ।
ਸਾਂਝਾ ਹੈ ਕਿ ਤੁਹਾਡੇ ਲੋਕਲ ਦਾ?
ਹਾਂਜੀ, ਜਿਹੜਾ ਪਰਚੇ ਵਾਲਾ ਜੀ, ਪੁਲਿਸ ਪਾਰਟੀ ਸਾਡੇ ਨਾਲ ਸੀ, ਜ਼ਿਲ੍ਹਾ ਪੁਲਿਸ ਪਾਰਟੀ ਸਾਡੇ ਨਾਲ ਆ, ਐਕਸਾਈਜ਼ ਦੇ ਡਿਪਾਰਟਮੈਂਟ ਦੇ ਸਾਡੀ ਸਾਂਝਾ ਸੀ ਰੇਡ ਜੀ।
ਅੱਜ ਐਕਸਾਈਜ਼ ਵਿਭਾਗ ਦੇ ਸਹਾਇਕ ਆਬਕਾਰੀ ਕਮਿਸ਼ਨਰ ਦਿਲਬਾਗ ਸਿੰਘ ਚੀਮਾ ਜੀ, ਆਬਕਾਰੀ ਅਫਸਰ ਲਲਿਤ ਕੁਮਾਰ ਜੀ ਤੇ ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ ਜੀ ਦੀ ਅਗਵਾਈ ਹੇਠ ਐਕਸਾਈਜ਼ ਸਰਕਲ ਅਜਨਾਲਾ ਦੇ ਪਿੰਡ ਭਿੰਡੀਆਂ ਸੈਦਾਂ ਦੇ ਵਿੱਚ ਭਾਰੀ ਪੁਲਿਸ ਫੋਰਸ ਨਾਲ ਰੇਡ ਕੀਤਾ ਗਿਆ ਜੀ। ਤੇ ਰੇਡ ਦੌਰਾਨ ਪਿੰਡ ਦੇ ਵਿੱਚ ਬਣੇ ਛੱਪੜ ਵਿੱਚੋਂ ਕਾਫੀ ਤਰਪਾਲਾਂ ਫੜੀਆਂ ਗਈਆਂ, ਜਿਹਦੇ ਵਿੱਚੋਂ ਨਜਾਇਜ਼ ਲਾਹਣ ਬਰਾਮਦ ਕੀਤੀ ਗਈ ਹੈ। ਲਾਹਣ ਦੀ ਜੋ ਕੁਆਂਟੀਟੀ ਹੈ, ਉਹ ਕਰੀਬ 1 ਲੱਖ ਲੀਟਰ ਜਿਹੜੀ ਹੈ ਕ੍ਰਾਸ ਕਰ ਚੁੱਕੀ ਹੈ। ਤੇ ਇੱਕ ਇੱਥੋਂ ਦੇ ਹੀ ਭਿੰਡੀਆਂ ਸੈਦਾਂ ਦੇ ਹੀ ਹੈ ਕੋਈ ਅਕਿਊਜ਼ਡ, ਜਿਨ੍ਹਾਂ ਦੇ ਖਿਲਾਫ ਕਾਫੀ ਨਜਾਇਜ਼ ਧੰਦੇ ਦੇ ਪਰਚੇ ਸੀ, ਉਹਨਾਂ ਦੀ ਜ਼ਮੀਨ ਚੋਂ ਤੇ ਉਹਨਾਂ ਦੀ ਮੋਟਰ ਤੋਂ ਤੇ ਬੱਚੇ ਦੇ ਵਿੱਚੋਂ ਕਾਫੀ ਲਾਹਣ ਬਰਾਮਦ ਹੋਈ ਹੈ, ਜੋ ਐਸਐਚਓ ਭਿੰਡੀਆਂ ਸੈਦਾਂ ਦੀ ਅਗਵਾਈ ਹੇਠ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਵਿਭਾਗੀ ਕਾਰਵਾਈ ਜਿਹੜੀ ਉਹ ਕਰ ਰਹੇ ਨੇ, ਉਹਨਾਂ ਦੇ ਬਣਦੀ ਖਿਲਾਫ ਜਿਹੜੀ ਉਹਦੀ ਕਾਰਵਾਈ ਹੈ, ਪਰਚਾ ਦਰਜ ਕਰ ਰਹੇ ਨੇ। ਮੈਂ ਮਾਨਯੋਗ ਇੰਸਪੈਕਟਰ ਜਗਦੀਪ ਕੌਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਆਪਣੀ ਮਿਹਨਤ ਨਾਲ ਏਡੀ ਵੱਡੀ ਰਿਕਵਰੀ ਕੀਤੀ ਹੈ ਤੇ ਸਾਡੇ ਐਕਸਾਈਜ਼ ਰੈਵਨਿਊ ਨੂੰ ਬਚਾਇਆ ਜੀ।